ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਣੇ ਫੇਸਬੁੱਕ, ਇੰਸਟਾਗ੍ਰਾਮ, YouTube ਜਿਹਦੇ ਜਿੰਨੇ ਵੀ ਆਪਣੇ ਫਰੈਂਡ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਗੱਲ ਕਰਨੀ ਸੀ। ਆਪਾਂ ਦੇਖਦੇ ਹਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਨੀਲ ਵਾਲੀਆਂ ਬੋਤਲਾਂ ਟੰਗੀਆਂ ਹੁੰਦੀਆਂ, ਨੀਲ ਪਾਇਆ ਹੁੰਦਾ ਬੋਤਲਾਂ ਦੇ ਵਿੱਚ, ਤਾਂ ਬੋਤਲਾਂ ਬਾਰਾਂ 'ਚ ਕੰਧਾਂ ਦੇ ਨਾਲ ਟੰਗੀਆਂ ਹੁੰਦੀਆਂ। ਤੁਹਾਨੂੰ ਦਿਖਾਉਣੇ ਆ, ਉਹ ਦੱਸਿਓ ਯਾਰ ਵੀ ਉਹ ਕਾਹਦੇ ਵਾਸਤੇ ਹੁੰਦੀਆਂ ਨੇ? ਕੋਈ ਭੂਤ ਪ੍ਰੇਤ ਨਹੀਂ ਆਉਂਦੇ ਉਹਨਾਂ ਨਾਲ ਜਾਂ ਕੋਈ ਕਾਰੋਬਾਰ 'ਚ ਵਾਧਾ ਹੁੰਦਾ? ਇਹਦਾ ਮਾੜਾ ਮੋਟਾ ਦੱਸਿਓ ਵੀ ਕਾਰਨ ਕੀ ਉਹਨਾਂ ਦਾ। ਉਹ ਤੁਹਾਨੂੰ ਬੋਤਲਾਂ ਵੀ ਦਿਖਾਉਣੇ ਆ। ਕਮੈਂਟ ਕਰਕੇ ਦੱਸਿਓ ਬਾਈ ਬਣ ਕੇ, ਜਿਨ੍ਹਾਂ ਨੂੰ ਵੀ ਪਤਾ ਹੈ, ਜਿਹੜੇ ਇਸ ਇਸ ਗੱਲ ਬਾਰੇ ਜਾਣਦੇ ਆ, ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਅੱਜ ਤੁਹਾਨੂੰ ਦਿਖਾਉਣੇ ਆ ਬੋਤਲਾਂ ਉਹ।